ਦੇ ਵੱਲੋਂ ਛਾਪਾ ਮਾਰਿਆ ਗਿਆ ਹੈ ਤਾਂ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਹੈ ਤਾਂ ਵੇਖੋ ਕਿਵੇਂ ਮੁੰਡੇ ਕੁੜੀਆਂ ਨੂੰ ਲਾਈਨ ਬਣਾ ਕੇ ਬਾਹਰ ਕੱਢਿਆ ਗਿਆ। ਦਰਅਸਲ ਜ਼ੀਰਕਪੁਰ ਪੁਲਿਸ ਦੇ ਵੱਲੋਂ ਲੰਬੇ ਸਮੇਂ ਤੋਂ ਮਿਲ ਰਹੀਆਂ ਸ਼ਿਕਾਇਤਾਂ, ਜਿਸ ਤੋਂ ਬਾਅਦ ਅਖੀਰਕਾਰ ਦੇਰ ਰਾਤ ਇੱਕ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਇਸ ਕਾਰਵਾਈ ਦੇ ਵਿੱਚ ਇੱਕੋ ਸਮੇਂ ਤਿੰਨ ਸਪਾ ਸੈਂਟਰਾਂ ਤੇ ਰੇਡ ਹੁੰਦੀ ਹੈ। ਕਾਰਵਾਈ ਦੇ ਵਿੱਚ ਪੁਲਿਸ ਨੇ 10 ਕੁੜੀਆਂ ਨੂੰ ਬਚਾਇਆ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਦੂਜੇ ਰਾਜਾਂ ਤੋਂ ਲਿਆਂਦੀਆਂ ਗਈਆਂ ਸਨ। ਪੁਲਿਸ ਮੁਤਾਬਕ ਉਹਨਾਂ ਨੂੰ ਵੀਆਈਪੀ ਰੋਡ ਤੇ ਸਪਾ ਸੈਂਟਰਾਂ ਦੇ ਵਿੱਚ ਮਸਾਜ ਦੀ ਆੜ ਦੇ ਵਿੱਚ ਗੈਰ ਕਾਨੂੰਨੀ ਧੰਦੇ ਦੀ ਵਾਰ-ਵਾਰ ਸ਼ਿਕਾਇਤਾਂ ਮਿਲਦੀਆਂ ਨੇ, ਜਿਸ ਤੋਂ ਬਾਅਦ ਬੀਤੀ ਰਾਤ ਤਿੰਨ ਸਪਾ ਸੈਂਟਰਾਂ ਤੇ ਰੇਡ ਕੀਤੀ ਗਈ ਹੈ ਤੇ ਇੱਥੋਂ ਦੱਸਿਆ ਜਾ ਰਿਹਾ ਕਿ 10 ਦੇ ਕਰੀਬ ਕੁੜੀਆਂ ਵੀ ਬਚਾਈਆਂ ਗਈਆਂ, ਜੋ ਕਿ ਦੂਜੇ ਰਾਜਾਂ ਤੋਂ ਜ਼ਿਆਦਾਤਰ ਇਹਨਾਂ ਦੇ ਵਿੱਚੋਂ ਕੁੜੀਆਂ ਲਿਆਂਦੀਆਂ ਗਈਆਂ ਸਨ ਤੇ ਇੱਥੇ ਇਹਨਾਂ ਦੇ ਕੋਲੋਂ ਗਲਤ ਕੰਮ ਕਰਵਾਏ ਜਾ ਰਹੇ ਸਨ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਐਕਸ਼ਨ ਮੋਡ ਦੇ ਵਿੱਚ ਵਿਖਾਈ ਦੇ ਰਹੀ ਹੈ।
ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਦੇਵਾ ਜੀ ਪਲਾਜ਼ਾ ਕੋਲ ਰੋਡ ਤੇ ਕਈ ਸਪਾ ਸੈਂਟਰਾਂ 'ਚ ਤੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ। ਉਹ ਤਾਂ ਅਸੀਂ ਇੱਥੇ ਤਿੰਨ ਸਪਾ ਸੈਂਟਰਾਂ ਤੇ ਰੇਡ ਮਾਰੀ ਆ, D3 ਤੇ ਰਸ਼ੀਅਨ ਤੇ ਨੇਚਰ 'ਚ, ਤੇ ਸਾਨੂੰ ਇੱਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾਹਕ ਸਾਨੂੰ ਮੁੰਡਾ ਮਿਲਿਆ, ਮਾਲਕ ਕੋਈ ਨਹੀਂ।
ਪਤਾ ਲੱਗਿਆ ਕਿੰਨੇ ਕੁ ਸਮੇਂ ਤੋਂ ਇਹ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਸਪਾ ਦੀ ਆੜ ਦੇ ਵਿੱਚੋਂ ਚੱਲ ਰਿਹਾ ਸੀ?
ਇਹ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ, ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਆਉਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ। ਹੁਣ ਰੇਡ ਹੋ ਗਈ, ਹੁਣ ਇਹ ਸਾਰੇ ਭੱਜ ਜਾਣਗੇ।
ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਏਗੀ ਜੀ?
ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ, ਇਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਇਮੋਰਲ ਐਕਟ ਵਾਲਾ।
ਨਰਿੰਦਰ ਜੀ, ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਤ ਸੀਗੀਆਂ, ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਸਹਿਮਤੀ ਨਾਲ, ਕਿਵੇਂ?
ਇਹ ਕਈ ਤਰ੍ਹਾਂ ਦੇ ਨੇ, ਆਪਣੀ ਲੋੜ ਲਈ ਵੀ ਆਉਂਦੀਆਂ ਨੇ।
ਕੁਝ ਮਜਬੂਰੀਆਂ ਦੇ ਵਿੱਚ ਲੱਗਦਾ?
ਤੇ ਆਪਣੀ ਮਜਬੂਰੀਆਂ ਹੁੰਦੀਆਂ ਨੇ। ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ।
10 ਕੁੜੀਆਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਕਲਾਇੰਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਦਾ ਮਾਲਕ?
ਇੱਕ ਹਜੇ ਪੁੱਛਗਿੱਛ ਚੱਲ ਰਹੀ ਹੈ, ਹਜੇ ਇੱਕ ਬੰਦਾ ਫੜਿਆ ਇੱਥੋਂ, ਹਜੇ ਪੁੱਛਗਿੱਛ ਕਰਾਂਗੇ।
ਉਹ ਕੀ ਸਰਵਿਸ ਲੈਣਾ ਆਇਆ ਸੀ?
ਹਾਂ, ਸਰਵਿਸ ਲੈਣ ਆਇਆ ਸੀ।
ਓਨਰ ਵੀ ਪਕੜੇ ਗਏ ਇਹਨਾਂ ਦੇ?
ਓਨਰ ਨਹੀਂ, ਓਨਰ ਸਾਰੇ ਮੌਕੇ ਤੇ ਫਰਾਰ ਹੈ, ਉਹਨਾਂ ਦੀ ਹਜੇ ਤਫਤੀਸ਼ ਚੱਲ ਰਹੀ ਹੈ।
ਮੌਕੇ ਤੇ ਫਰਾਰ ਹੈ? ਤੇ ਉਹਨਾਂ ਦਾ ਕੋਈ ਪਤਾ ਲੱਗਾ ਕੌਣ ਓਨਰ ਹੈ, ਕੌਣ ਨਹੀਂ ਓਨਰ?
ਓਨਰ ਹੁਣ ਕਰਾਂਗੇ ਜੀ, ਇਨਵੈਸਟੀਗੇਸ਼ਨ ਕਰਾਂਗੇ ਜੀ।
ਨਰਿੰਦਰ ਜੀ, ਇੱਕ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ, ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਦਿੰਦੇ ਉਹਨਾਂ ਨੂੰ ਵੀ ਪੁਖਤਾ ਤਫਤੀਸ਼ ਕਰਨੀ ਚਾਹੀਦੀ ਹੈ?
ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨੋਮੀਨੇਟ ਕੀਤਾ, ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨੋਮੀਨੇਟ।
ਵੈਸੇ ਕੋਈ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ?
ਨਹੀਂ, ਸਾਡੇ ਕੋਲ ਹਜੇ ਕੋਈ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ।
ਤੇ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਰਾਂਗੇ।
ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾ ਸੈਂਟਰ ਨੂੰ ਕਿਰਾਏ ਤੇ ਦੇ ਦੇ ਕੇ ਚਲਾਉਣ ਦੀ ਇਜਾਜ਼ਤ ਦੇ ਦਿੰਦੇ, ਉਹਨਾਂ ਲਈ ਕੀ ਸੰਦੇਸ਼ ਹੈ?
ਬਿਲਕੁਲ, ਹੁਣ ਅਸੀਂ ਉਹਨਾਂ ਨੂੰ ਵਿੱਚ ਨੋਮੀਨੇਟ ਕੀਤਾ ਜੀ ਵੀ ਉਹਨਾਂ ਦੀ ਰਜਾਮੰਦੀ ਨਾਲ ਚੱਲ ਰਿਹਾ।
ਸਰ, ਇਹ ਕੋਈ ਸੀਲ ਵੀ ਕੀਤੇ ਗਏ ਅੱਜ?
ਅੱਜ ਸੀਲ ਕੀਤੇ, ਅਸੀਂ ਤਿੰਨੇ ਹੀ ਸੀਲ ਕਰਤੇ ਮੌਕੇ। ਅਸੀਂ ਤਹਿਸੀਲਦਾਰ ਸਾਹਿਬ ਬੁਲਾਏ ਨੇ, ਰਿਕੁਐਸਟ ਕਰਕੇ ਬੁਲਾਏ ਨੇ ਇੱਥੇ, ਤੇ ਉਹਨਾਂ ਦੀ ਹਾਜ਼ਰੀ 'ਚ ਇਹ ਅਸੀਂ ਸੀਜ਼ ਕਰ।
ਸਰ, ਕਿਆ ਨਾਮ?